ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਲੈ ਕੇ ਆਏ ਹਾਂ ਜੀ, ਸ਼ਿਮਰ ਪਸ਼ਮੀਨੇ ਦੇ ਸੂਟ ਲੈ ਕੇ ਆਏ। ਇਹਦੇ 'ਚ ਪਲੇਨ ਸੂਟ ਹੀ ਮਿਲਣਗੇ ਤੁਹਾਨੂੰ ਤੇ ਕੁਝ ਸੂਟ ਤੁਹਾਨੂੰ ਜੀ ਵਰਕ ਕੀਤੇ ਮਿਲਣਗੇ। ਵਰਕ ਕੀਤੇ ਸੂਟਾਂ ਦਾ ਪ੍ਰਾਈਜ਼ ਬਹੁਤ ਘੱਟ ਆ, ਅਸੀਂ ਮੈਂਸ਼ਨ ਕਰਤਾ, 1500 ਪ੍ਰਾਈਜ਼ ਹੈ ਜੀ ਇਹਦਾ। ਤੇ ਇਹ ਸੂਟ ਜਿਹੜੇ ਪਾਰਟੀ ਵੀਅਰ ਸੂਟ ਜਿਹੜੇ ਤੁਹਾਨੂੰ ਮੈਂ ਦਿਖਾ ਰਹੇ ਹਾਂ, ਇਹ ਘੇਰੇ ਤੇ ਵਰਕ ਹੈ ਜੀ, ਬਾਜੂ ਤੇ ਕੰਮ ਹੋਇਆ ਤੇ ਨਿੱਕੀ ਨਿੱਕੀ ਡੋਟ ਪਾਏ ਹੋਏ ਸਾਰੀ ਸ਼ਰਟ ਤੇ, ਤੇ ਬਹੁਤ ਸੋਹਣੇ ਸੂਟ ਹੈ ਜੀ ਇਹ ਜਿਹੜੇ ਆਪਾਂ ਬਣਾਏ ਹੋਏ ਆ ਜੀ। ਇਹ ਤਰ੍ਹਾਂ ਦੇ ਫੈਬਰਿਕ ਚਲਾਤੇ ਆਪਾਂ, ਜਿਵੇਂ ਵਿਸਕੋਸ ਔਰਗੰਜਾ ਹੋ ਗਿਆ, ਟਵਿਲ ਸਿਲਕ ਹੋ ਗਈ ਜੀ, ਰੂਬੀ ਸਿਲਕ ਹੋ ਗਈ ਤੇ ਟਸਰ ਸਿਲਕ ਹੋ ਗਈ। ਕਈ ਤਰ੍ਹਾਂ ਦੇ ਆਪਾਂ ਜਿਹਦੇ 'ਚ ਫੈਬਰਿਕ ਲਾਇਆ ਹੋਇਆ। ਸਾਰੇ ਤਰ੍ਹਾਂ ਦਾ ਪ੍ਰਾਈਸ ਤੁਹਾਨੂੰ ਇੱਕ ਹੀ ਰਹੂਗਾ ਜੀ, 1500 ਜੀ। ਇਹ ਆਪਾਂ ਡਿਸਕਾਊਂਟ ਤੇ ਲੱਗੇ ਹੋਏ ਜਿਹੜੇ ਵਰਕ ਕੀਤੇ ਸੂਟ ਲਾਏ ਜੀ, ਇਹ ਆਪਾਂ ਡਿਸਕਾਊਂਟ ਤੇ ਲਾਏ ਹੋਏ। ਫਟਾਫਟ ਤੁਸੀਂ ਸਕਰੀਨਸ਼ਾਟ ਲਓ ਜੀ ਤੇ ਆਪਾਂ ਨੂੰ ਬੁਕਿੰਗ ਕਰਾਓ ਸੂਟ ਦੀ। ਇਹ ਸਾਰੇ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਹੈ ਜੀ। ਇਹ ਆਪਣੇ ਕੋਲ ਜਿਹੜੇ ਬਣੇ ਹੋਏ ਆ ਜੀ, ਇਹ ਵੀ ਔਰਗੰਜਾ ਤੇ ਬਣਿਆ ਹੋਇਆ ਜੀ। ਇਹ ਜਿਹੜਾ ਪਿਓਰ ਔਰਗੰਜਾ ਤੇ ਉਹ 'ਤੇ ਬਣਿਆ ਹੋਇਆ ਜੀ। ਆਹ ਪੀਲਾ ਵੀ ਔਰਗੰਜਾ ਤੇ ਬਣਿਆ ਹੋਇਆ ਤੇ ਕਈ ਭੈਣਾਂ ਨੂੰ ਨਹੀਂ ਪਸੰਦ ਹੁੰਦਾ ਜੀ ਔਰਗੰਜਾ ਹੈ, ਉਹ ਹੋਰ ਫੈਬਰਿਕ ਤੇ ਕਰਾ ਸਕਦੇ, ਹੋਰ ਬਹੁਤ ਸਾਰਾ ਫੈਬਰਿਕ ਹੈ। ਤੇ ਇੱਕ ਆਪਣੇ ਕੋਲ ਜੀ ਪਸ਼ਮੀਨੇ ਦੇ ਸੂਟ ਆ ਗਏ ਜੀ, ਸ਼ਿਮਰ ਪਸ਼ਮੀਨੇ ਦੇ। ਇਹ ਥੋੜ੍ਹੇ ਸੂਟ ਤੁਹਾਨੂੰ ਇਕੱਲਾ ਇਕੱਲਾ ਖੋਲ੍ਹ ਕੇ ਦਿਖਾਵਾਂਗੇ। ਤੁਸੀਂ ਪਹਿਲਾਂ ਸਾਰੇ ਕਲਰ ਦੇਖ ਲਓ ਜੀ। ਕਲਰ ਦੇਖ ਕੇ ਜੀ ਤੁਸੀਂ ਸਕਰੀਨਸ਼ਾਟ ਲੈਣਾ ਜੀ ਸਾਰੇ ਸੂਟਾਂ ਦੇ, ਜਿਹੜੇ ਤੁਹਾਨੂੰ ਪਸੰਦ ਆ ਤੁਸੀਂ ਉਹਦੀ ਆਰਡਰ ਦੇ ਸਕਦੇ ਹੋ, ਉਹਦਾ ਸੂਟ ਦਾ ਬੁਕਿੰਗ ਕਰਾ ਸਕਦੇ। ਸਕਰੀਨਸ਼ਾਟ ਲਓ ਜੀ ਤੇ ਆਪਾਂ ਨੂੰ ਫਟਾਫਟ ਆਰਡਰ ਦਿਓ। ਸਾਰੇ ਕਲਰ ਹੁਣ ਆਪਣੇ ਕੋਲ ਅਵੇਲੇਬਲ ਹੈ। ਜੇ ਤੁਸੀਂ ਜਿਵੇਂ ਹੁਣ ਦੇਖ ਕੇ ਵੀਡੀਓ ਤੁਸੀਂ ਸ਼ਾਮ ਨੂੰ ਜਾਂ ਅਗਲੇ ਦਿਨ ਆਰਡਰ ਦਿਓਗੇ ਤਾਂ ਸੂਟ ਉਦੋਂ ਨੂੰ ਸੇਲ ਹੋ ਜਾਣਗੇ। ਤੇ ਆਪਣੇ ਕੋਲ ਇੱਕ ਗਲਾਸ ਸਿਲਕ ਦੇ ਸੂਟ ਆ ਗਏ ਜੀ ਤੇ ਕਲਰ ਵੇਖ ਲਓ ਜੀ, ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਆ ਗਏ ਜੀ। ਰੀਸਟਾਕ ਹੋ ਕੇ ਆਪਣੇ ਕੋਲ ਸਾਰੇ ਸੂਟ ਆਏ ਹੋਏ ਆ ਜੀ ਤੇ ਇਹ ਕਲਰ ਤੁਹਾਨੂੰ ਸਾਰੇ ਪਸੰਦ ਆਉਣਗੇ। ਸਾਰੇ ਕਲਰ ਜਿੰਨੇ ਦੁਨੀਆ ਤੇ ਕਲਰ ਆ ਜੀ, ਆਪਾਂ ਸਾਰੇ ਕਲਰ ਲਾ ਦੇ। ਜਿਹੜੇ ਤੁਹਾਨੂੰ ਰੈੱਡ ਜੇ ਤਰ੍ਹਾਂ ਦੀ ਸ਼ੇਡ ਦਿਖ ਰਹੀ ਹੈ, ਕੁਛ ਉਹਦੇ 'ਚ ਪਿੰਕ ਹੈ ਪਰ ਸ਼ੇਡ ਉਹਦੇ 'ਚ ਰੈੱਡ ਦਿਖ ਰਹੀ ਹੈ ਜੀ। ਉਹ ਕੀ ਹੁੰਦਾ ਨਾ, ਫੋਨ ਦੇ ਨਾਲ ਆਪਾਂ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਤੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕਲਰ ਚੇਂਜ ਆ ਜਾਂਦਾ। ਆਹ ਜੀ ਆਪਣੀ ਦੇਖੋ, ਤੁਹਾਨੂੰ ਸੋਫਟ ਕੱਪੜਾ, ਪੂਰਾ ਸੋਫਟ ਕੱਪੜਾ ਹੈ ਜਿਹੜਾ ਗਲਾਸ ਸਿਲਕ ਦਾ ਸੂਟ ਹੈ। ਪ੍ਰਾਈਜ਼ ਵੀ ਬਹੁਤ ਘੱਟ ਹੈ ਜੀ ਇਹਨਾਂ ਦਾ। ਗਲਾਸ ਸਿਲਕ ਦੇ ਦਿਖਾਏ ਸੀ ਜੀ ਪਲੇਨ ਸੂਟ ਜੀ, ਉਹਨਾਂ ਦਾ 700 ਪ੍ਰਾਈਜ਼ ਹੈ ਜੀ। ਤੇ ਆਹ ਆਪਣੇ ਕੋਲੇ ਜੀ ਪ੍ਰਿੰਟ ਵਾਲੇ ਆ ਗਏ, ਸੈਲਫ ਪ੍ਰਿੰਟ ਗਲਾਸ ਸਿਲਕ ਦੇ ਸੂਟ ਹੈ। ਇਹ ਵੀ ਗਲਾਸ ਸਿਲਕ ਦੇ ਸੂਟ ਹੈ ਜਿਹੜੀ ਪ੍ਰਿੰਟ ਵਾਲੇ, ਇਹਦਾ ਵੀ ਪ੍ਰਾਈਜ਼ ਆਪਾਂ ਮੈਂਸ਼ਨ ਕਰਤਾ, ਇਹ 1100 ਦਾ ਜੀ। ਇਹ 1100 ਦਾ ਸੂਟ ਪਊ ਤੁਹਾਨੂੰ। ਐਵੇਂ ਤੁਸੀਂ ਇਹਦੇ 'ਚ ਵਰਕ ਕਰਾਉਣਾ, ਵਰਕ ਕਰਾ ਸਕਦੇ ਆ, ਉਂਝ ਤੁਸੀਂ ਇਵੇਂ ਲੈਣਾ ਤੇ ਇਵੇਂ ਲੈ ਸਕਦੇ ਆ। ਦੇਖੋ ਜੀ, ਆਪਾਂ ਇੱਥੇ ਪ੍ਰਾਈਜ਼ ਮੈਂਸ਼ਨ ਕਰਤਾ 700 ਦਾ। ਇਹ ਗਲਾਸ ਸਿਲਕ ਦੇ ਸੂਟ ਹੈ ਜੀ। ਕਲਰ ਸਾਰੇ ਹੈਗੇ, ਕਲਰ ਸਾਰੇ ਅਵੇਲੇਬਲ ਹੈ ਜੀ। ਅੱਜ ਤੁਸੀਂ ਲਓਗੇ ਤਾਂ ਸਾਰੇ ਕਲਰ ਅਵੇਲੇਬਲ ਹੈ। ਜੇ ਤੁਸੀਂ ਐਵੇਂ ਵੀ ਸੂਟ ਮੰਗਾਉਣਾ, ਉਂਝ ਪਲੇਨ ਸੂਟ ਹੀ ਮੰਗਾਉਣਾ ਤੁਸੀਂ, ਤਾਂ ਐਵੇਂ ਤੁਹਾਨੂੰ ਮਿਲ ਜੂਗਾ। ਤੇ ਇੱਕ ਤੁਹਾਨੂੰ ਦਿਖਾਉਂਦੇ ਪਸ਼ਮੀਨਾ ਸੂਟ ਜੀ। ਪਸ਼ਮੀਨੇ ਦੇ ਕਸ਼ਮੀਰੀ ਸੂਟ ਹੈ ਜੀ ਇਹ ਵਾਲੇ, ਤੇ ਕਸ਼ਮੀਰੀ ਸੂਟ ਤੇ ਵਰਕ ਹੋਇਆ ਜੀ। ਆਹ ਇਹਦਾ ਸ਼ਾਲ ਹੈ ਜੀ, ਇਹ ਵੀ ਕਸ਼ਮੀਰੀ ਸ਼ਾਲ ਹੈ ਜੀ। ਕਸ਼ਮੀਰੀ ਸ਼ਾਲ ਹੈ ਜੀ। ਬਹੁਤ ਸੋਹਣੇ ਸੂਟ ਬਣੇ ਹੋਏ ਜਿਹੜੇ ਆਏ ਆਪਣੇ ਕੋਲੇ, ਕਸ਼ਮੀਰੀ ਪਸ਼ਮੀਨੇ ਦੇ ਸ਼ਾਲ, ਸ਼ਾਲ ਤੇ ਸੂਟ ਜੀ। ਪਿਓਰ ਪਸ਼ਮੀਨਾ ਹੁੰਦਾ ਜੀ, ਮਿਕਸ ਨਹੀਂ ਹੁੰਦਾ, ਜਮਾਂ ਬਿਲਕੁਲ ਪਿਓਰ ਪਸ਼ਮੀਨਾ ਜੀ।